ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਰਿੰਦਰ ਸਿੰਘ ਹੈ।
ਅੰਕਲ, ਇੱਕ ਬਬੇਲੀ ਦੇ ਵਿੱਚ ਮੈਟਰ ਹੋਇਆ ਵੀ ਇੱਕ ਬੰਦੇ ਨੂੰ ਕੋਈ ਇਨੋਵਾ ਗੱਡੀ ਵਿੱਚ ਆਏ ਤੇ ਬੰਦੇ ਵੱਢ ਕੇ ਚਲੇ ਗਏ, ਜਿਹਦੇ ਵਿੱਚ ਉਹ ਤੁਹਾਡਾ ਨਾਮ ਲੈ ਰਹੇ ਆ ਵੀ ਕਹਿੰਦੇ ਵੀ ਕੋਈ ਰਫਲ ਵਾਲਾ ਪੁਰਾਣਾ ਮੈਟਰ ਸੀਗਾ, ਵੀ ਕੁੱਤਾ ਮਾਰਿਆ ਸੀਗਾ।
ਜੀ।
ਉਹ ਸਾਰੀ ਸੱਚਾਈ ਦੱਸਿਓ ਕੀ ਹੈ ਜੀ ਮੀਡੀਆ ਮੂਹਰੇ।
ਜੀ ਨਹੀਂ, ਬਿਲਕੁਲ ਕੋਰਾ ਝੂਠ ਹੈ ਜੀ ਇਹ ਇਹ ਬਿਲਕੁਲ ਕੋਰਾ ਝੂਠ ਹੈ। ਮੇਰੀ ਤਾਂ ਕੋਈ ਰੰਜਿਸ਼ ਹੀ ਨਹੀਂ ਉਸ ਬੰਦੇ ਦੇ ਨਾਲ। ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਇਹ ਗੱਲ ਕਰ ਰਿਹਾ, ਮੇਰਾ ਨਾਮ ਲੈ ਰਿਹਾ।
ਕੀ ਗੱਲਬਾਤ ਕੀ ਹੋਈ ਸੀ ਅੰਕਲ ਸਾਰੀ, ਇਦਾਂ ਪਤਾ ਲੱਗਾ ਕੁਛ?
ਠੀਕ ਹੈ ਤੇ
ਕੋਈ ਗੱਲਬਾਤ ਮੈਨੂੰ ਤਾਂ ਪਤਾ ਹੀ ਕੋਈ ਨਹੀਂ। ਅਸੀਂ ਤਾਂ ਸੁੱਤੇ ਉੱਠ ਕੇ ਆਪਣੇ ਘਰ ਨੂੰ, ਮੈਂ ਹਵੇਲੀਓਂ ਗਿਆ, ਮੁੰਡਾ ਮੇਰਾ ਜਦ ਗਿਆ ਸੁੱਤਾ ਉੱਠਿਆ ਸੀ, ਹਾਲੇ ਮੂੰਹ ਧੋਂਦਾ ਸੀ ਉਸ ਵੇਲੇ। ਸਾਨੂੰ ਕਿਸੇ ਦਾ ਫੋਨ ਆਇਆ, ਕਹਿੰਦੇ ਵੀ ਜਿੱਦਾਂ ਸਾਡੇ ਸਕਿਆਂ ਚੋਂ ਹੀ ਤੇ ਆਹ ਵਾਰਦਾਤ ਹੋ ਗਈ ਪਿੰਡ 'ਚ, ਉਹਨਾਂ ਦਾ ਘਰ ਲੱਗ ਗਏ ਆ, ਤਾਂ ਸਾਨੂੰ ਪਤਾ ਲੱਗਾ। ਸਾਨੂੰ ਤਾਂ ਪਤਾ ਹੀ ਕੋਈ ਨਹੀਂ ਇਸ ਗੱਲ ਦਾ।
ਇਹ ਤੁਹਾਡੇ ਤੇ ਆਰੋਪ ਕਿਉਂ ਲਗਾ ਰਹੇ ਆ ਫਿਰ ਇਹ?
ਪਤਾ ਨਹੀਂ ਜੀ, ਇਹ ਤਾਂ ਹੁਣ ਉਹ ਜਾਣੇ, ਉਹ ਤਾਂ ਪ੍ਰਮਾਤਮਾ ਜਾਣੇ।
ਰਫਲ ਵਾਲਾ ਕੀ ਮਾਮਲਾ ਅੰਕਲ ਜੀ ਇਹ?
ਰਫਲ ਇਦਾਂ ਸੀ, ਮੈਂ ਰਫਲ ਲੈ ਕੇ ਹਵੇਲੀ ਨੂੰ ਜਾ ਰਿਹਾ ਸੀ, ਕੁੱਤੇ ਮੈਨੂੰ ਅਵਾਰਾ ਪੈ ਗਿਆ ਸੀ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਹਵਾਈ ਫਾਇਰ ਕੀਤਾ ਸੀ ਉਹਨਾਂ ਤੇ।
ਹੂੰ।
ਪਿੰਡ ਦਾ ਸਾਬਕਾ ਸਰਪੰਚ ਜਿਹੜਾ, ਉਹ ਤੁਹਾਨੂੰ ਦੱਸ ਸਕਦਾ, ਜਿਹਨੇ ਉਹ ਕੁੱਤੇ ਦਾ ਕੁੱਤੇ ਨੂੰ ਨਾਲ ਲਿਆ ਕੇ ਉਹਨੂੰ ਪੱਟੀਆਂ ਵੀ ਕਰਾਉਂਦਾ ਰਿਹਾ। ਸੱਟ ਉਹਦੇ ਕੋਲ ਹੋ ਰਹੀ ਸੀ, ਇਹਨੇ ਬਣਾ ਲਿਆ ਜੀ ਕੁੱਤੇ ਦੇ ਗੋਲੀ ਮਾਰੀ ਆ।
ਹੂੰ।
ਜਦੋਂ ਕਿ ਉਹ ਕਹਿ ਰਿਹਾ ਕੁੱਤਾ ਮਰ ਗਿਆ, ਕੁੱਤਾ ਮਰਿਆ ਨਹੀਂ। ਕੁੱਤਾ ਤਾਂ ਸਰਪੰਚ ਨੂੰ ਤੁਸੀਂ ਪੁੱਛੋ ਪਿੰਡ ਦੇ ਨੂੰ, ਜਿਹੜਾ ਸਾਬਕਾ ਸਰਪੰਚ, ਉਹ ਉਹਨੂੰ ਲਿਆ ਕੇ ਇੱਥੇ ਮਤਲਬ ਉਹਦਾ ਇਲਾਜ ਕਰ- ਕਰਾਇਆ।
ਇਹ ਵਾਲਾ ਮਾਮਲਾ ਹੁਣ ਦਾ ਹੈ ਜੀ, ਇਹ ਪਹਿਲਾਂ ਦੀ ਸਟੋਰੀ ਹੈ?
ਨਹੀਂ, ਇਹ ਦੋ ਢਾਈ ਸਾਲ ਪੁਰਾਣਾ।
ਤੇ ਇਹਨਾਂ ਦਾ ਕੀ ਰੋਲ ਸੀਗਾ ਵਿੱਚ ਫਿਰ ਨਾਲ?
ਕਿਹਦਾ ਜੀ?
ਆ ਜਿਹੜੇ ਤੁਹਾਡੇ ਤੇ ਆਰੋਪ ਲਗਾ ਰਹੇ ਆ ਵੀ ਕੁੱਤਾ ਮਾਰਿਆ ਇਹਨਾਂ ਨੇ, ਇਹਨਾਂ ਨਾਲ ਤੁਹਾਡਾ ਕੀ ਸੀਗਾ ਲੈਣਾ ਦੇਣਾ?
ਉਹ ਇਸ ਕਰਕੇ ਕਹਿੰਦਾ ਵੀ ਇਹਨੂੰ ਸ਼ੱਕ ਆ ਵੀ ਮੇਰੇ ਤੇ ਰਿਪੋਰਟ ਇਹਨ ਕਰਵਾਈ ਆ, ਲੇਕਿਨ ਮੈਂ ਕਿਸੇ ਕੋਲ ਨਾਂ ਤੱਕ ਨਹੀਂ ਲਿਆ, ਨਾ ਮੇਰੀ ਕੋਈ ਰੰਜਿਸ਼ ਆ। ਮੇਰੀ ਤੇ ਇਸ ਬੰਦੇ ਦੇ ਨਾਲ ਤੂੰ ਤੂੰ ਮੈਂ ਵੀ ਤੂੰ ਤੂੰ ਮੈਂ ਮੈਂ ਵੀ ਕਦੇ ਨਹੀਂ ਹੋਈ। ਤੁਸੀਂ ਪੁੱਛ ਕੇ ਦੇਖ ਸਕਦੇ, ਸਾਡੇ ਪਿੰਡੋਂ ਪੁੱਛ ਕੇ ਦੇਖ ਸਕਦੇ।
ਤੇ ਤੁਹਾਡੇ ਤੇ ਅੰਕਲ ਆਰੋਪ ਕਿਉਂ ਲਗਾ ਰਿਹਾ ਬੰਦਾ ਇਹ?
ਇਹ ਤਾਂ ਜੀ ਹੁਣ ਪ੍ਰਮਾਤਮਾ ਜਾਣਦਾ, ਇਹਦੇ ਬਾਰੇ ਮੈਂ ਕੀ ਕਹਿ ਸਕਦਾ।
ਤੁਹਾਡੀ ਇਹਨਾਂ ਨਾਲ ਬੋਲ
ਇਹਦਾ ਕੰਮ ਆ ਮੁਖਬਰੀ ਕਰਨੀ।
ਬੋਲਚਾਲ ਕਿੱਦਾਂ ਹੈ ਜੀ ਤੁਹਾਡੀ?
ਇਹ ਮੁਖਬਰ ਬੰਦਾ, ਕੀ ਪਤਾ ਕੌਣ ਵੱਢ ਗਿਆ ਇਹਨੂੰ, ਕੀ ਕਰ ਗਿਆ।
ਅੱਛਾ, ਯਾਨੀ ਕਿ ਪੁਲਿਸ ਦੀ ਮੁਖਬਰੀ ਕਰਦੇ ਪਿੰਡ 'ਚ ਇਹ?
ਹਾਂਜੀ ਹਾਂਜੀ, ਸ਼ੁਰੂ ਤੋਂ ਇਹਦਾ ਇਹ ਕੰਮ ਹੈ।
ਓਕੇ।
ਤੇ ਤੁਹਾਡੀ ਬੋਲਚਾਲ ਕਿੱਦਾਂ ਇਸ ਬੰਦੇ ਦੇ ਨਾਲ?
ਬੋਲ ਚਾਲ, ਇਹਦਾ ਭਰਾ ਗੁਜ਼ਰ ਗਿਆ ਪਿੱਛੇ ਜਾ, ਮੈਂ ਇਹਨੂੰ ਪੁੱਛੋ ਪੁੱਛਿਓ ਇਹਨੂੰ ਪੁੱਛ ਲਿਓ। ਮੈਂ ਇਹਦੇ ਕੋਲ ਅਫਸੋਸ ਕੀਤਾ।
ਹੂੰ।
ਜੇ ਮੇਰੀ ਕੋਈ ਰੰਜਿਸ਼ ਹੁੰਦੀ, ਮੈਂ ਅਫਸੋਸ ਕਾਹਨੂੰ ਕਰਦਾ? ਇਹਦੇ ਕੋਲ ਅਫਸੋਸ ਕੀਤਾ ਮੈਂ।
ਤੇ ਇੱਕ ਗੱਲ ਕਰਦੇ ਸੀਗੇ, ਜਦੋਂ ਮੇਰੇ ਤੇ ਹਮਲਾ ਹੋਇਆ, ਇਨੋਵਾ ਚੋਂ ਮੁੰਡੇ ਉਤਰੇ, ਇੱਕ ਮੋਟਰਸਾਈਕਲ ਤੇ ਮੁੰਡਾ ਗਲੀ ਚੋਂ ਬਾਹਰ ਆਇਆ, ਉਹ ਵੀ ਕੋਈ ਗੱਲ ਕਰਦੇ ਪਏ ਸੀ।
ਨਹੀਂ, ਝੂਠ ਹੈ। ਉਹ ਮੇਰੇ ਮੁੰਡੇ ਦੀ ਇਹ ਗੱਲ ਕਰ ਰਿਹਾ, ਉਹ ਤਾਂ ਉਸ ਵੇਲੇ ਸੁੱਤਾ ਉੱਠਿਆ। ਮੈਂ ਜਦੋਂ ਹਵੇਲੀਓਂ ਗਿਆ, ਉਹ ਤਾਂ ਸੁੱਤਾ ਉੱਠਿਆ। ਫਿਰ ਸਾਹਮਣੇ ਦੁਕਾਨ ਵਾਲਾ ਬੈਠਾ, ਜਿਹਦੇ ਹੁੰਦਿਆਂ ਇਹ ਤੇ ਹਮਲਾ ਹੋਇਆ, ਉਹ ਦੱਸ ਸਕਦਾ।
ਠੀਕ ਹੈ। ਹੂੰ।
ਤੇ ਕਿਹੜੀ ਜਗ੍ਹਾ ਅੰਕਲ ਵਾਰਦਾਤ ਹੋਈ, ਪਤਾ ਲੱਗਾ ਤੁਹਾਨੂੰ ਕਿਹੜੀ ਜਗ੍ਹਾ ਹੋਈ ਹੈ ਵਾਰਦਾਤ?
ਇਹ ਪਿੰਡ ਡੇਅਰੀ ਆ ਜੀ।
ਹੂੰ।
ਉਹ ਉੱਥੇ ਇਹ ਦੁੱਧ ਲੈਣ ਗਿਆ ਸੀ ਕਿਤੇ, ਉੱਥੇ ਵਾਰਦਾਤ ਇਹਦੇ ਨਾਲ।
ਹੂੰ।
ਕੋਈ ਸੀਸੀਟੀਵੀ ਕੈਮਰੇ ਹੋਣ ਪਿੰਡ 'ਚ ਤੁਹਾਡੇ ਕਿਤੇ?
ਉੱਥੇ ਤਾਂ ਕੈਮਰੇ ਸ਼ਾਇਦ ਨਹੀਂ ਹੈਗੇ, ਸ਼ਹੀਦਾਂ ਗੁਰਦੁਆਰੇ ਦੇ ਕੋਲ ਹੈਗੇ ਕੈਮਰੇ।
ਤੇ ਜਿਹੜੀ ਉਹ ਤੁਸੀਂ ਦੁਕਾਨ ਕਹਿੰਦੇ ਕਿ ਮੋਰੇ ਇੱਕ ਦੁਕਾਨ ਵੀ ਆ, ਉੱਥੇ ਕੈਮਰੇ ਹੈਗੇ ਆ?
ਹਾਂਜੀ। ਹਮ, ਮੇਰਾ ਖਿਆਲ ਨਹੀਂ ਹੈ, ਉੱਥੇ ਹੈ ਨਹੀਂ ਉਹਨਾਂ ਦੇ।
ਤੇ ਤੁਹਾਨੂੰ ਕਿਉਂ ਅੰਕਲ ਇਹ ਬਾਰ-ਬਾਰ ਟਾਰਗੇਟ ਕਿਉਂ ਕਰ ਰਹੇ ਤੁਹਾਨੂੰ ਬਾਰ-ਬਾਰ ਇਹ?
ਇਹਦੇ ਬਾਰੇ ਪੁੱਤਰ ਮੈਂ ਹੁਣ ਕੁਝ ਕਹਿ ਨਹੀਂ ਸਕਦਾ ਵੀ ਕਿਉਂ ਕਰ ਰਿਹਾ।
ਤੇ ਤੁਹਾਡੇ ਅੰਕਲ ਕੇਸ ਦਾ ਕੀ ਬਣਿਆ, ਜਿਹੜਾ ਪੁਰਾਣਾ ਕੇਸ ਸੀਗਾ ਤੁਹਾਡਾ ਰਫਲ ਵਾਲਾ ਮੈਟਰ ਸੀ?
ਉਹਦੇ ਚ ਮੈਂ ਅਹ, ਬਰੀ ਹਾਂ, ਉਹਦੇ ਚ ਮੈਂ ਬਰੀ ਹੋ ਗਿਆ ਸੀ ਤੇ ਪਿਛਲੇ ਸਾਲ ਸ਼ਾਇਦ ਨੌਵੇਂ ਮਹੀਨੇ ਦੀ ਦਸ ਤਰੀਕ ਨੂੰ।
ਤੁਹਾਨੂੰ ਕਿੰਨੇ ਕੁ ਵਜੇ ਅੰਕਲ ਪਤਾ ਲੱਗਾ ਵੀ ਜਿਹੜਾ ਹਮਲਾ ਹੋਇਆ ਇਹਨਾਂ ਦੇ ਉੱਤੇ?
ਮੈਨੂੰ ਦ- ਤੁਹਾਨੂੰ ਦੱਸਿਆ ਨਾ ਵੀ ਕੋਈ ਸਵਾ ਛੇ, ਸਾਢੇ ਸਾਢੇ ਛੇ ਹੋਏ ਹੋਣਗੇ।
ਹਾਂਜੀ।
ਠੀਕ ਹੈ ਜੀ।
ਸਵਾ ਛੇ, ਸਾਢੇ ਛੇ ਦਾ ਟਾਈਮ ਸੀ।
ਤੇ ਹੁਣ ਅੰਕਲ ਜਿੰਨੇ ਕੁ ਆਰੋਪ ਤੁਹਾਡੇ ਤੇ ਲਗਾ ਰਹੇ ਆ, ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਬਿਲਕੁਲ, ਮੈਂ ਤਾਂ ਜੀ ਬਿਲਕੁਲ ਸੱਚ ਬੋਲ ਰਿਹਾ ਜੋ ਬੋਲ ਰਿਹਾ। ਮੇਰਾ ਅਹ, ਫੋਨ ਮਤਲਬ ਚੈੱਕ ਕਰਨ ਜਿੱਥੇ ਮਰਜ਼ੀ।
ਠੀਕ ਹੈ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਆ ਤੁਸੀਂ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ ਆ?
ਮੰਗ ਰੱਖਦੇ ਹੋ?
ਮੈਂ ਤਾਂ ਇਹੀ ਕਹਿਣਾ ਜੀ, ਮੈਂ ਅਹ, ਮਤਲਬ ਕਿਉਂ ਬੇਇਨਸਾਫੀ ਹੋ ਰਹੀ ਮੇਰੇ ਨਾਲ, ਕਿਉਂ ਮੇਰਾ ਝੂਠਾ ਨਾਂ ਲੈ ਰਿਹਾ ਹੈ ਮੇਰਾ ਤਾਂ ਮੇਰੇ ਮੁੰਡੇ ਦਾ।
ਅੰਕਲ ਜੀ, ਇਹ ਜਿਹੜੇ ਤੁਹਾਡੇ ਤੇ ਆਰੋਪ ਲੱਗੇ ਆ, ਜੇ ਸਾਬਤ ਨਾ ਹੋਏ ਤੁਹਾਡੇ ਵੱਲੋਂ ਕੋਈ ਕਾਰਵਾਈ ਕਰ- ਕਰਵਾਈ ਜਾਊਗੀ?
ਬਿਲਕੁਲ ਜੀ, ਮੈਂ ਸਲਾਹ ਕਰੂੰਗਾ ਆਪਣੇ ਬੰਦਿਆਂ ਦੇ ਨਾਲ, ਪੰਚਾਇਤ ਦੇ ਨਾਲ।
ਠੀਕ ਹੈ ਜੀ।
ਮੈਂ ਮਾਨਹਾਨੀ ਦਾ ਦਾਅਵਾ ਵੀ ਇੱਥੇ ਫਿਰ ਕਰ ਸਕਦਾ, ਕਿਉਂਕਿ ਮੈਨੂੰ ਇਹ ਨਜਾਇਜ਼ ਇਸ ਵੇਲੇ ਪਰੇਸ਼ਾਨ ਕਰ ਰਿਹਾ। ਠੀਕ ਹੈ ਜੀ।
ਠੀਕ ਹੈ।